ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel Prince Hirke Wala. ਤੇ ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਬਣਾਉਣ ਲੱਗੇ ਆਂਗੇ। ਜ਼ਿਆਦਾ ਲੋਕਾਂ ਨੂੰ ਕਨਫਿਊਜ਼ਨ ਸੀਗੀ ਕਿ ਜਿਹੜਾ ਸੀਸੀ ਹੁੰਦਾ ਇੰਜਣ ਦੇ ਵਿੱਚ, ਜਿਵੇਂ jhondeere ਹਾਲੈਂਡ ਲਗਭਗ ਉਨੱਤੀ ਸੌ ਸੀਸੀ ਦੇ ਰਾਊਂਡ ਨੇ, ਕੋਈ ਸੌ ਪੰਜਾਹ ਉੱਤੇ ਥੱਲੇ ਹੋਣਗੇ, ਤੇ ਜਿਵੇਂ sonalika ਹੋ ਗਿਆ ਡੀ I ਸੱਠ ਦਾ, ਉਹ ਸੰਤਾਲੀ ਸੌ ਸੀਸੀ ਦਾ, Arjun Novo ਛੇ ਸੌ ਪੰਜ ਪੈਂਤੀ ਸੌ ਪੰਜਾਹ ਸੀਸੀ ਦਾ, ਤੇ ਛੇ ਸੌ ਪਚਵੰਜਾ ਤੇ ਸੱਤ ਸੌ ਪਚਵੰਜਾ ਛੱਤੀ ਸੌ ਸੀਸੀ ਦੇ ਹਨਾ। ਤੇ ਜਿਵੇਂ ਸਵਰਾਜ ਹੋ ਗਿਆ, ਉਹ ਚੌਂਤੀ ਸੌ ਤੇਤੀ ਸੌ ਸੀਸੀ ਦਾ ਇੱਥੇ ਹੀ ਹੈਗਾ, ਤੇ ਫਾਰਮ ਟਰੈਕ ਵੀ ਤੇਤੀ ਚੌਂਤੀ ਸੌ ਸੀਸੀ ਦਾ। ਅਕਸਰ ਇਹ ਸੀਸੀ ਕੰਮ ਕਿੱਥੇ ਦਿੰਦੀ ਆ? sonalika ਸੰਤਾਲੀ ਸੌ ਸੀਸੀ ਦਾ ਹੁੰਦਾ ਤੇ ਅਰਜਨ ਪੈਂਤੀ ਸੌ ਦਾ, ਪਰ ਜੇ ਆਪਾਂ ਗੱਲ ਕਰੀਏ new holland ਤੇ jhondeere ਉਨੱਤੀ ਸੌ ਸੀਸੀ ਦੀ ਆ। ਤੇ ਇੱਕ ਸਾਰਿਆਂ ਤੋਂ ਵੱਡੀ ਜਿਹੜੀ ਗੱਲ ਆ, kubota ਪੰਜਾਹ ਹਾਰਸ ਪਾਵਰ ਦਾ ਸਿਰਫ ਚੌਵੀ ਸੌ ਸੀਸੀ ਦਾ, ਚਾਰ ਸਿਲੰਡਰ ਦੇ ਹੋਣ ਦੇ ਬਾਵਜੂਦ ਵੀ jhondeere ਤੇ ਹਾਲੈਂਡ ਤਿੰਨ ਸਿਲੰਡਰ ਹੋ ਕੇ ਵੀ ਉਨੱਤੀ ਸੌ ਸੀਸੀ ਬਣਦੇ ਆ ਨਾ। ਇਹ ਸੀਸੀ ਕੰਮ ਕਿੱਥੇ ਆਉਂਦੀ ਹੈ? ਵੱਧ ਸੀਸੀ ਚੰਗੀ ਜਾਂ ਘੱਟ, ਕਿਹੜਾ ਜ਼ੋਰ ਵੱਧ ਮਾਰਦਾ? ਸਾਰਿਆਂ ਤੋਂ ਪਹਿਲਾਂ ਆਪਾਂ ਸਿੰਪਲ ਜਿਹੀ ਇੱਕ ਦੇਖ ਲਈਏ ਸੀਸੀ ਹੁੰਦੀ ਕੀ ਆ। ਸੀਸੀ ਹੁੰਦੀ ਆ ਕਿਊਬਿਕ ਸੈਂਟੀਮੀਟਰ। ਇੰਜਣ ਦੇ ਵਿੱਚ ਕਿੰਨੀ ਕਪੈਸਿਟੀ ਆ ਉਹਨੂੰ ਕਿਊਬਿਕ ਸੈਂਟੀਮੀਟਰ ਦੇ ਨਾਲ ਮਾਪਿਆ ਜਾਂਦਾ ਹੈਗਾ। ਬੋਰ ਸਟ੍ਰੋਕ ਨੂੰ ਸਾਰਾ ਮਾਪਿਆ ਮਾਪ ਕੇ ਐਂਡ ਤੇ ਨਿਕਲ ਜਾਂਦੀ ਆ ਆਪਣੇ ਕੋਲ ਸੀਸੀ। ਜੇ jhondeere ਤਿੰਨ ਸਿਲੰਡਰ ਉਨੱਤੀ ਸੌ ਸੀਸੀ ਦਾ, ਤਾਂ ਉਹਨੂੰ ਤਿੰਨ ਭਾਗਾਂ ਦੇ ਵੰਡ ਲਓ, ਪਰ ਸਿਲੰਡਰ ਤੁਹਾਨੂੰ ਸੀਸੀ ਪਤਾ ਲੱਗ ਜੂਗੀ। ਇਹ ਜਿੰਨੀ ਵੱਡੀ ਸੀਸੀ ਹੁੰਦੀ ਹੈ ਉਨਾ ਉਹਦੇ ਵਿੱਚ ਹਵਾ ਜ਼ਿਆਦਾ ਭਰੀ ਜਾਂਦੀ ਹੈ, ਓਡੀ ਵੱਡੀ ਕੰਪਰੈਸ਼ਨ ਰੇਸ਼ੋ ਬਣਦੀ ਆ, ਓਨਾ ਜ਼ਿਆਦਾ ਹੀ ਉਹਦੇ ਵਿੱਚ ਫਿਊਲ ਬਰਨ ਹੋਊਗਾ। ਹੁਣ ਜੇ ਆਪਾਂ ਨੋਰਮਲ ਜਿਹੀ ਗੱਲ ਕਰੀਏ, ਇੱਕ tractor ਹੈਗਾ, ਜੇ ਉਹ ਘੱਟ ਸੀਸੀ ਦਾ ਹੈ ਨਾ, ਉਨੱਤੀ ਸੌ ਸੀਸੀ ਦਾ ਲਾ ਲਓ ਤੇ ਇੱਕ ਸੰਤਾਲੀ ਸੌ ਸੀਸੀ ਦਾ ਲਾ ਲਓ, ਉਹਦੇ ਵਿੱਚੋਂ ਜੇ ਨੈਚੁਰਲ ਐਸਪੀਰੇਟਡ ਇੰਜਨ ਲਈਏ, ਟਰਬੋ ਚਾਰਜਰ ਨਹੀਂ, ਨੈਚੁਰਲ ਐਸਪੀਰੇਟਡ ਇੰਜਨ, ਉਹਦੇ ਵਿੱਚ ਜਿਹੜਾ ਸੰਤਾਲੀ ਸੌ ਸੀਸੀ ਹੋਊਗਾ ਉਹ ਕਿਤੇ ਵਾਹ ਕਮਾਲ ਚੀਜ਼ ਹੋਊਗੀ, ਉਹਦੀ ਕੋਈ ਰੀਸ ਨਹੀਂ ਹੋ ਸਕਦੀ। ਤੇ ਫਿਰ ਆਪਾਂ ਨੂੰ ਸੀਸੀ ਵੱਧ ਲੈਣੀ ਚਾਹੀਦੀ ਹੈ ਜੀ ਘੱਟ। ਤੇ jhondeere ਤੇ ਹਾਲੈਂਡ ਘੱਟ ਸੀਸੀ ਦੇ ਹੋ ਕੇ ਵੀ ਇੰਨੀ ਪਾਵਰ ਕਿਵੇਂ ਲਾਉਂਦੇ ਨੇ? ਇਹਦੇ ਵਿੱਚ ਇੱਕ ਚੀਜ਼ ਨਹੀਂ ਹੈਗੀ, ਬਹੁਤ ਸਾਰੀਆਂ ਚੀਜ਼ਾਂ ਨੇ। ਹੁਣ ਆਪਾਂ ਜੀ ਕਪੈਸਿਟੀ ਦੀ ਗੱਲ ਕਰੀਏ, ਜਿਹੜਾ ਉਨੱਤੀ ਸੌ ਸੀਸੀ ਉਹ ਕਿੰਨਾ ਕੁ ਜ਼ਿਆਦਾ ਕਪੈਸਿਟੀ ਜਾਊਗਾ, ਪੈਂਤੀ ਸੌ ਵਾਲਾ ਕਿੰਨੀ ਕੁ ਐਚ ਪੀ ਦਾ ਹੋ ਜੂ ਤੇ ਸੰਤਾਲੀ ਸੌ ਸੀਸੀ ਵਾਲਾ ਕਿੰਨਾ। ਹੁਣ ਜੇ ਆਪਾਂ ਸਿੰਪਲ ਜਿਹਾ ਫਾਰਮੂਲਾ ਲਾਈਏ, ਜਿਹੜਾ ਕਿ ਇੱਕ ਉਨੱਤੀ ਸੌ ਸੀਸੀ ਦਾ ਤਿੰਨ ਸਿਲੰਡਰ tractor ਆ, ਚਾਰ ਨਹੀਂ ਤਿੰਨ, ਉਹ ਮੈਕਸੀਮਮ ਆਪਦੀ ਜਿਹੜੀ ਪੀਕ ਪਾਵਰ ਆ, ਮੰਨ ਕੇ ਚੱਲੋ ਜਮਾ ਖਿੱਚ ਧੂ ਕੇ ਆਹ ਵੀ ਲਾਤਾ ਮੈਂ, ਉਹ ਵੀ ਲਾਤਾ, ਟਰਬੋਆਂ ਵੀ ਲਾ ਦੀ ਆ, ਵੱਡੇ ਪੰਪ ਲਾ ਦਿੰਦੇ ਆ, ਇੰਜੈਕਟਰ ਸਭ ਕੁਝ ਲਾ ਕੇ ਫੁੱਲ ਪ੍ਰੈਸ਼ਰ ਬਣਾ ਕੇ ਤੇਲ ਦਾ ਨੱਬੇ ਪਚਾਨਵੇਂ ਐਚ ਪੀ ਤੱਕ ਉਹ ਜਾ ਸਕਦਾ।
ਪਰ ਇਹ ਭੇਜਣ ਦਾ ਹੁਣ ਤੁਸੀਂ ਆਖੋਗੇ ਯਾਰ ਆਪਣੇ ਜਿਹੜੇ ਅਰਜਨ ਤੇ ਲਾ ਲਓ, ਪੈਂਤੀ ਸੌ CC ਦਾ ਅਰਜਨ ਆ, ਉਹ ਤਾਂ ਯਾਰ ਸੱਤਰ ਪਚੱਤਰ ਐਚ ਪੀ ਤੱਕ ਹੀ ਜਾਂਦਾ ਹੈਗਾ, ਤੇ jhondeere ਇੰਨਾ ਕਿਵੇਂ? ਹੁਣ ਉਹਦੇ ਵਿੱਚ ਵੀ ਮੈਂ ਤੁਹਾਨੂੰ ਗੱਲ ਦੱਸੂੰਗਾ ਜ਼ਰੂਰ, ਕਿ ਆਪਾਂ ਹੋਰ ਗੱਲ ਕਰ ਲਈਏ ਇਹਦੇ ਵਿੱਚ। ਹੁਣ ਜਿਹੜਾ ਪੈਂਤੀ ਸੌ CC ਦਾ tractor ਹੋ ਗਿਆ, ਉਹ ਜਿਹੜਾ ਜਾ ਸਕਦਾ ਚਾਰ ਸਿਲੰਡਰ ਪੈਂਤੀ ਸੌ CC ਦਾ ਹਨਾ, ਇਹ ਜਾ ਸਕਦਾ ਇੱਕ ਸੌ ਵੀਹ ਐਚ ਪੀ ਤੱਕ ਫੁੱਲ ਜ਼ੋਰ ਲਾ ਕੇ, ਜਮਾਂ ਸਿਰੇ ਵਾਲੀ ਆਪਾਂ ਪੀਕ ਪਾਵਰ ਕੱਢਣੀ ਹੋਵੇ, ਜੇ ਵਧੀਆ ਤਰੀਕੇ ਨਾਲ ਚਲਾਉਣਾ ਹੋਵੇ। ਉਸ ਤੋਂ ਬਾਅਦ ਆ ਜਾਂਦਾ ਮਤਲਬ ਬੋਰ ਸਟ੍ਰੋਕ ਪੈਂਤੀ ਸੌ CC, ਮੈਂ ਛੇ ਸੌ ਪੰਜ ਅਰਜਨ ਦੀ ਗੱਲ ਕਰ ਰਿਹਾ, ਜਿਹਦੇ ਵਿੱਚ ਬੋਰ ਵੱਡਾ ਕਰਤਾ, ਉਹ ਹੋਰ ਐਚ ਪੀ ਜ਼ਿਆਦਾ ਕੱਢੂਗਾ। ਹੁਣ ਜਿਹੜਾ ਮਤਲਬ ਪੂਰਾ ਸਿਰਾ tractor ਕਹਿ ਸਕਦੇ ਆ ਬੋਰ ਸਟ੍ਰੋਕ ਦੇ ਮਾਮਲੇ 'ਚ, ਸੰਤਾਲੀ ਸੌ CC ਦਾ sonalika D I ਸੱਠ, ਜਿਹੜੀ ਇਹਦੀ ਹੋਰਸ ਪਾਵਰ ਹੈ ਨਾ, ਇਹਦੀ ਹੋਰਸ ਪਾਵਰ ਤੁਸੀਂ ਯਕੀਨ ਨਹੀਂ ਮੰਨਣਾ, ਦੋ ਸੌ ਐਚ ਪੀ ਤੱਕ ਕੱਢ ਸਕਦਾ। ਇਹ 'ਚ ਇੰਨੀ ਸ਼ਮਤਾ ਆ ਗਈ sonalika D I ਸੱਠ ਤੇ। ਤੇ ਆਪਾਂ ਫਿਰ ਗੱਲ ਕਰੀਏ ਐਂਡ ਤੇ ਆ ਕੇ ਆਉਂਦਾ ਕੌਣ ਆਪਣੇ ਮੂਹਰੇ? sonalika, ਸੌਰੀ jhondeere ਤੇ ਹਾਲੈਂਡ, ਇਹ ਘੱਟ CC ਦੇ ਹੋ ਕੇ ਵੀ ਯਾਰ ਆਪਣੇ ਉੱਤੇ ਚੱਲੀ ਜਾਂਦੇ, ਕੀ ਸਿਸਟਮ ਆ? ਹੁਣ ਦੇਖੋ, ਜੇ ਮੈਂ ਪਾਵਰ ਦੀ ਗੱਲ ਕਰਦਾ, ਇੰਜਨ ਨੂੰ ਚਲਾਉਣਾ ਹੋਵੇ, ਇੰਜਨ ਦੀ ਪੀਕ ਪਰਫਾਰਮੈਂਸ ਕੱਢਣੀ ਹੋਵੇ, ਆਹ ਇੰਜਨਾਂ ਦੇ ਮੈਂ ਤੁਹਾਨੂੰ ਦੱਸਿਆ ਨਾ, ਅਰਜਨ ਦਾ ਇੱਕ ਸੌ ਵੀਹ ਐਚ ਪੀ ਤੱਕ ਜਾ ਸਕਦਾ, jhondeere ਹਾਲੈਂਡ ਦਾ ਨੱਬੇ ਪਚਾਨਵੇਂ ਤੱਕ ਜਾ ਸਕਦਾ, ਡੀ I ਸੱਠ sonalika ਦਾ ਦੋ ਸੌ ਐਚ ਪੀ ਤੱਕ ਜਾ ਸਕਦਾ। ਤੇ ਦੇਖੋ ਜਾ ਸਕਦਾ ਫਾਰਮ ਸੱਠ ਜਾ ਸਕਦਾ ਇੱਕ ਸੌ ਦਸ ਪੰਜ ਦਸ ਐਚ ਪੀ ਤੱਕ, ਸਵਰਾਜ ਦਾ ਜਾ ਸਕਦਾ ਇੱਕ ਸੌ ਪੰਜ ਦਸ ਐਚ ਪੀ ਤੱਕ। ਇਹਦੇ ਵਿੱਚ ਬਾਹਲੀਆਂ ਚੀਜ਼ਾਂ ਆਉਣ ਲੱਗ ਜਾਂਦੀਆਂ ਫਿਰ। ਹੁਣ ਉਹ ਬਾਹਲੀਆਂ ਚੀਜ਼ਾਂ ਕਿਹੜੀਆਂ ਨੇ? ਇੰਜਣ ਦੀ ਕਪੈਸਿਟੀ, ਇੰਜਣ ਦੀ ਇੰਨੀ ਪਾਵਰ ਝੱਲਣ ਦੀ ਸ਼ਮਤਾ ਹੈਗੀ ਆ, ਇੰਜਨ ਦੀ ਇੰਨੀ ਕੂਲਿੰਗ ਕਪੈਸਿਟੀ ਹੈਗੀ ਆ, ਇੰਜਨ ਦੇ ਵਿੱਚ ਜਿਹੜਾ ਲੋਹਾ ਲੱਗਿਆ ਉਹਦੀ ਕੁਆਲਿਟੀ ਇੰਨੀ ਹੈਗੀ ਹੈ ਕਿ ਉਹ ਇੱਕ ਸੌ ਪੰਜ ਐਚ ਪੀ, ਇੱਕ ਸੌ ਵੀਹ, ਇੱਕ ਸੌ, ਦੋ ਸੌ ਐਚ ਪੀ ਤੱਕ ਚੱਲ ਲੇ। ਇਹ ਚੀਜ਼ਾਂ ਮੈਟਰ ਕਰਨ ਲੱਗ ਜਾਂਦੀਆਂ ਹੁਣ। ਹੁਣ jhondeere ਤੇ ਹਾਲੈਂਡ ਕਿਉਂ? ਸਾਰਿਆਂ ਤੋਂ ਪਹਿਲਾਂ ਹਾਲੈਂਡ ਇੰਨੀ ਪਾਵਰ ਕਿਉਂ ਕੱਢਦਾ? ਉਹਦਾ ਸਿਸਟਮ ਆ, ਉਹਦਾ ਰੇਡੀਏਟਰ ਵੀ ਪਹਿਲਾਂ ਕੰਪਨੀ ਹੀ ਪੰਜਾਹ ਐਚ ਪੀ ਦੇ tractor ਤੇ ਪਚੱਤਰ ਐਚ ਪੀ ਵਾਲਾ ਰੇਡੀਏਟਰ ਲਾ ਕੇ ਦਿੰਦੀ ਆ। ਉਹਦੀ ਕੂਲਿੰਗ ਕਪੈਸਿਟੀ, ਉਹਦਾ ਪੱਖਾ, ਉਹਦੀ ਜਿਹੜੀ ਇੰਜਣ ਦੇ ਵਿੱਚ ਰੇਡੀਏਟਰ ਰਾਹੀਂ ਪਾਣੀ ਘੁੰਮਣਾ, ਕੂਲੈਂਟ ਘੁੰਮਣਾ, ਉਹ ਘੁੰਮਣ ਦੀ ਸ਼ਮਤਾ, ਉਹਦਾ ਤੇਲ ਠੰਡਾ ਹੋ ਕੇ ਜਾਂਦਾ, ਉਹਦੀ ਹਵਾ ਠੰਡੀ ਹੋ ਕੇ ਜਾਣੀ, ਇਹ ਚੀਜ਼ਾਂ ਨਾਲ ਉਹ ਪੀਕ ਤੇ ਚੱਲੀ ਜਾਂਦਾ। ਹੁਣ ਜਿਹੜੀ ਠੰਡੀ ਕਰਨ ਦੀ ਗੱਲ ਆ, ਆਪਾਂ ਰੇਡੀਏਟਰ 'ਚ ਪਾਣੀ ਕੱਢ ਕੇ ਕੂਲੈਂਟ ਪਾ ਲਾਂਗੇ, ਠੰਡਾ ਹੋ ਜੂ, ਠੀਕ ਆ। ਹਵਾ ਠੰਡੀ ਕਰਨ ਵਾਸਤੇ ਆਪਾਂ ਇੰਟਰਕੂਲਰ ਲਾ ਲਾਂਗੇ, ਪਰ ਜਿਹੜੀ ਇੱਕ ਇੰਜਣ ਦੀ ਮਤਲਬ ਕੁਆਲਿਟੀ ਲਾ ਲਓ, ਜੇ ਇੱਕ ਪਾਸੇ ਮੈਂ ਮਾੜਾ ਲੋਹਾ ਲਾਈ ਜਾਂਦਾ, ਇੱਕ ਪਾਸੇ ਚੰਗਾ ਲੋਹਾ ਲਾਈ ਜਾਂਦਾ, ਉਹ ਵੀ ਅਸਲੀ ਗੱਲ ਆ, ਜਿਹੜਾ ਮਾੜਾ ਲੋਹਾ ਉਹ ਪੰਜਾਹ ਐਚ ਪੀ ਦੇ ਹਿਸਾਬ ਨਾਲ ਲਾ ਤਾ ਉਹਨਾਂ ਨੇ, ਉਹ ਸੌ ਐਚ ਪੀ ਹਿਸਾਬ ਨਾਲ ਕਿਵੇਂ ਚੱਲੂਗਾ, ਹਨਾ? ਇਸੇ ਕਰਕੇ ਜਿਹੜੇ jhondeere ਤੇ ਹਾਲੈਂਡ ਉਹ ਚੱਲੀ ਜਾਂਦੇ ਨੇ। ਹੁਣ ਮੈਂ ਇੱਕ ਤੁਹਾਡੀ ਹੋਰ ਐਡ ਔਨ ਗੱਲ ਕਰਦਾ, ਲੋਕ ਕਹਿੰਦੇ ਨੇ ਕਿ mahindra 'ਚ ਗਰਮ ਹੋਣ ਦੀ ਸ਼ਿਕਾਇਤ ਆਉਂਦੀ ਆ।
ਮਨ ਦੇ ਆਉਂਦੀ ਹੈਗੀ। ਸਾਰਿਆਂ ਤੋਂ ਪਹਿਲਾਂ ਪੰਜਾਹ ਐਚ ਪੀ ਦਾ jhondeere ਆ, ਉਹ ਟਰਬੋ ਚਾਰਜਰ ਇੰਜਨ ਆ ਬਾਈ, ਤੇ ਜਿਹੜਾ ਪੰਜਾਹ ਐਚ ਪੀ ਦਾ ਆਪਣਾ mahindra, ਇਹ ਨਾਨ ਟਰਬੋ ਆ ਗਿਆ। ਹੁਣ ਤੁਸੀਂ ਇਹ ਹਿਸਾਬ ਲਾਓ, ਉਹ ਟਰਬੋ ਚਾਰਜਰ ਦੇ ਹਿਸਾਬ ਨਾਲ ਉਹਨਾਂ ਨੇ ਇੰਜਨ ਦੀ ਕਪੈਸਿਟੀ ਦਿੱਤੀ ਹੈ ਨਾ, ਉਹਦੇ ਪਿਸਟਨਾਂ ਤੇ ਦੂਜੇ ਪਾਸੇ ਹੈ ਜਿਹੜਾ jhondeere, ਉਹਨਾਂ ਨੇ ਉਹ mahindra, ਉਹਨਾਂ ਨੇ ਨਾਨ ਟਰਬੋ ਦੇ ਹਿਸਾਬ ਨਾਲ ਦੇ ਦਿੱਤੀ। ਆਪਾਂ ਨਾਨ ਟਰਬੋ ਦੇ ਟਰਬੋ ਧਰ ਦਿੰਦੇ ਹਾਂ, ਉਹਨੂੰ ਸੱਤਰ ਐਚ ਪੀ ਦਾ ਕਰ ਦਿੰਦੇ ਹੈਗੇ। ਇੱਧਰ ਆ ਜਾਂਦਾ ਆਪਣਾ jhondeere, ਉਹ ਪੰਜਾਹ ਐਚ ਪੀ ਦੀ ਰਹਿ ਗਿਆ। ਤੁਸੀਂ ਕਹਿੰਦੇ ਇਹ ਗਰਮ ਨਹੀਂ ਹੁੰਦਾ, ਇਹ ਗਰਮ ਹੁੰਦਾ, ਇਹ ਸੱਤਰ ਐਚ ਪੀ ਵੀ ਕੱਢੀ ਜਾਂਦਾ। ਉਸ ਤੋਂ ਬਾਅਦ jhondeere ਨੂੰ ਅਪਗ੍ਰੇਡ ਕਰਦੇ ਹਾਂ। jhondeere ਨੂੰ ਅਪਗ੍ਰੇਡ ਕਰਨ ਤੋਂ ਪਹਿਲਾਂ ਆਪਾਂ ਨੂੰ ਫੈਨ ਪੁਲੀ ਚੇਂਜ ਕਰਨੀ ਪੈਂਦੀ ਹੈ। ਉਹੀ ਤੁਸੀਂ mahindra ਦੇ ਕਰ ਲਓ, ਬਰਾਬਰ ਐਚ ਪੀ ਕੱਢੂਗਾ। ਇਹ 'ਚ ਕੋਈ ਕਿੱਡੀ ਕੁ ਵੱਡੀ ਗੱਲ ਹੈਗੀ? ਇਹ ਸਿਰਫ ਤੁਹਾਡੇ ਮਨ ਦੇ ਵਹਿਮ ਨੇ। jhondeere ਤੇ ਹਾਲੈਂਡ ਜੇ ਆਪਾਂ ਲਾਈਏ, ਥੋੜ੍ਹੇ ਜਿਹੇ ਆਪਾਂ ਉਹ ਬੰਦਿਆਂ ਕੋਲੇ ਨੇ ਜਿਹੜੇ ਜੁਗਾੜਬਾਜੀ ਜਿਹੀ ਕਰ ਲੈਂਦੇ ਨੇ। mahindra ਉਹ ਬੰਦਾ ਲੈਂਦਾ ਜਿਹਨੇ ਲੰਬੇ ਸਮੇਂ ਵਾਸਤੇ ਖੇਤੀ ਕਰਨੀ ਹੈਗੀ। ਲੈਂਦਾ jhondeere ਵੀ ਆ, ਹਾਲੈਂਡ ਵੀ ਉਹੀ ਆ, ਪਰ ਐਟ the and ਜੇ mahindra ਤੋਂ ਆਪਾਂ ਸਹੀ ਤਰੀਕੇ ਨਾਲ ਸਾਰੇ ਮਾਇਨੇ ਆਪਾਂ ਕਰਕੇ, ਉਹਦੇ ਟਰਬੋ ਚਾਰਜਰ ਵਾਲੇ ਪਿਸਟਨ ਪਾ ਕੇ, ਫੈਨ ਪੁਲੀ ਚੇਂਜ ਕਰਕੇ, ਰੇਡੀਏਟਰ ਦੇ ਮੂਹਰੇ ਇੰਟਰਕੂਲਰ ਲਾ ਕੇ, ਨਿਰਾ ਕੂਲੈਂਟ ਦਾ ਭਰ ਕੇ ਉਹਨੂੰ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਕਰਕੇ ਜੇ ਆਪਾਂ ਚਲਾਉਣਾ, mahindra ਦੀ ਬੈਸਟ ਆ, ਉਹਦੇ ਉੱਤੋਂ ਦੀ ਚੱਲੂਗਾ। ਅਤੇ ਇਹ ਤੋਂ ਬਾਅਦ ਕਿਉਂ ਦੀ ਬੈਸਟ? ਇਹ ਚਾਰ ਸਿਲੰਡਰ ਆ ਗਿਆ, ਉਹ ਤਿੰਨ ਆ ਗਿਆ। ਜਿੱਥੇ ਤਿੰਨ ਸਿਲੰਡਰ ਆਪਦੀ ਪੀਕ ਪਰਫੋਰਮੈਂਸ ਦੇਊਗਾ, ਉੱਥੇ ਚਾਰ ਸਿਲੰਡਰ ਰੈਲਾ ਚੱਲੂ। ਇਹ ਤੁਹਾਨੂੰ ਗੱਲ ਸਮਝਣੀ ਪਊਗੀ, ਜੇ ਨਹੀਂ ਸਮਝਦੇ ਉਹ ਤੁਹਾਡੀ ਮਰਜ਼ੀ ਹੈਗੀ, ਪਰ ਆਪਣੀ ਗੱਲ ਸੀਸੀ ਦੀ ਚੱਲੀ ਜਾਂਦੀ ਸੀਗੀ। ਹੁਣ ਸੀਸੀ ਦੇ ਵਿੱਚ ਹੁੰਦਾ ਕੀ ਆ, ਜੇ ਇੱਕ ਮੈਂ ਬੋਤਲ ਪੈਪਸੀ ਵਾਲੀ ਬੋਤਲ ਲਾ ਲਓ ਆਪਣੀ, ਕੋਈ ਵੀ ਕੋਲਡ ਡਰਿੰਕ ਵਾਲੀ, ਜਿਵੇਂ ਹੋ ਗਿਆ ਕੋਕ ਦੀ ਦੋ ਲੀਟਰ ਵਾਲੀ ਬੋ ਬੋਤਲ ਹੁੰਦੀ ਹੈ ਨਾ, ਜੇ ਉਹ 'ਚ ਮੈਂ ਕਿੰਨੀ ਕੁ ਹਵਾ ਭਰ ਲੂੰ ਪ੍ਰੈਸ਼ਰ ਨਾਲ, ਕਿੰਨੀ ਕੁ ਹਵਾ ਭਰ ਲੂੰ, ਕਿੰਨੀ ਕੁ ਹਵਾ ਭਰ ਲੂੰ, ਹੈ ਨਾ, ਹਵਾ ਦੇ ਸਹਾਰੇ ਸਾਰਾ ਬਲਾਸਟ ਹੋਣਾ ਹੁੰਦਾ। ਹਵਾ ਭਰ ਕੇ ਦੋ ਲੀਟਰ ਵਾਲੀ ਪੈਪਸੀ ਨੂੰ ਤੁਸੀਂ ਐਂ ਲਾ ਲਓ, ਮੈਂ ਇੱਕ ਲੀਟਰ 'ਤੇ ਨੌ ਸੌ ਗ੍ਰਾਮ ਹਵਾ ਭਰਤੀ, ਉਹ 'ਚ ਸੌ ਗ੍ਰਾਮ ਤੇਲ ਸੁੱਟਤਾ, ਹਨ ਦੋ ਲੀਟਰ ਹੋ ਗਿਆ ਪੂਰਾ। ਹੁਣ ਉਹ ਤੋਂ ਇਹ ਤੋਂ ਵੱਡਾ ਮੈਕਸੀਮਮ ਕਪੈਸਿਟੀ ਦੀ ਖਤਮ। ਉੱਧਰ ਆਪਾਂ ਲਾ ਲੈਂਦੇ ਹਾਂ, ਫਿਰ ਵੱਡੇ ਸੀਸੀ ਵਾਲਾ tractor ਆ ਗਿਆ, sonalika ਆ ਗਿਆ, ਹੈ ਨਾ, ਡੀ ਆਈ ਸੱਠ। ਉਹਦੀ ਕੀ ਆ, ਉਹ ਤੁਸੀਂ ਐਂ ਲਾ ਲਓ ਕੋਈ ਚਾਰ ਲੀਟਰ ਵਾਲੀ ਕੋਕ ਦੀ ਬੋਤਲ ਲਾ ਲਓ, ਆਉਂਦੀ ਨਹੀਂ, ਲਾ ਲਓ। ਉਹਦੇ ਵਿੱਚ ਕੀ ਕਰਤਾ ਆਪਾਂ, ਤਿੰਨ ਲੀਟਰ ਤੇ ਅੱਠ ਸੌ ਗ੍ਰਾਮ ਆਪਾਂ ਹਵਾ ਭਰਤੀ, ਦੋ ਦੋ ਸੌ ਗ੍ਰਾਮ ਤੇਲ ਪਾ ਤਾ, ਬਲਾਸਟ ਕਿੱਡਾ ਹੋਊਗਾ ਉੱਥੇ, ਕਿੰਨਾ ਸੋਹਣਾ ਕ ਇੰਜਣ ਕੰਮ ਕਰੂਗਾ। ਨਾਲੇ ਆਪਦੀ ਉਹਨੇ ਪੀਕ ਪਰਫੋਰਮੈਂਸ ਨਹੀਂ ਦੇਣੀ, ਉਹਨੇ ਆਪਦੇ ਸਿੰਪਲ ਦੇਣੀ ਆ। ਹੁਣ ਇੱਧਰ ਤਾਂ ਉਹ ਉੱਥੇ ਚੱਲੀ ਜਾਂਦਾ, ਉਹਦੀ ਪਾਵਰ ਵਧਾਉਣੀ ਬਹੁਤ ਈਜ਼ੀਲੀ ਹੋ ਜਾਂਦੀ ਹੈਗੀ। ਜਿਹੜੇ ਵੱਡੇ ਸਿਲੰਡਰ ਸੀਸੀ ਵਾਲੇ ਆ, ਬੋਰ ਸਟ੍ਰੋਕ ਵੱਡਾ ਹੋਣਾ ਜ਼ਰੂਰੀ ਹੈ ਜਿਹਨੇ ਮੁਕਾਬਲਿਆਂ ਦੇ ਵਿੱਚ ਚਲਾਉਣਾ। ਜਿਹਨੇ ਖੇਤੀ 'ਚ ਕੰਮ ਲੈਣੇ ਉਹਨੂੰ ਛੋਟਾ ਵੀ ਸਰੀ ਜਾਂਦਾ। ਹੁਣ ਜਿਹੜਾ ਵੱਡੇ ਇੰਜਣਾਂ ਦੇ ਹਿਸਾਬ ਨਾਲ, ਹੁਣ ਤੁਹਾਨੂੰ ਹੋਰ ਵੀ ਗੱਲ ਦੱਸਦਾ, ਜੇ ਵੱਡੇ ਇੰਜਣ ਨੂੰ ਆਪਾਂ ਘੱਟ ਲੋਡ 'ਤੇ ਚਲਾਵਾਂਗੇ ਤਾਂ ਉਹਨੇ ਖਰਚਾ ਵਧਾਉਣਾ।
ਸੰਤਾਲੀ ਸੌ CC ਦਾ ਇੰਜਣ ਜੇ ਉਹਨੂੰ ਆਪਾਂ ਆਖੀਏ ਚਾਲੀ ਐਚ ਪੀ 'ਚ ਫਿੱਟ ਕਰਨਾ, ਕਦੇ ਵੀ ਨਹੀਂ ਕਾਮਯਾਬ ਹੁੰਦਾ। ਉਹ ਐਡੇ ਬਲਕੀ ਪਿਸਟਨਾਂ ਨੂੰ ਹਿਲਾਉਣ ਵਾਸਤੇ ਵੀ tractor ਨੂੰ ਤੇਲ 'ਚ ਦਮ ਚਾਹੀਦਾ ਗਾ। ਜੇ ਉਹ ਤੇਲ 'ਚ ਹੀ ਦਮ ਨਹੀਂ ਹੋਇਆ, ਉਹਦੇ ਇੰਜਣ ਦੇ ਬਲਾਸਟ 'ਚ ਦਮ ਨਹੀਂ ਹੋਇਆ, ਕਿੱਥੇ ਕੰਮ ਕਰੂ? ਹੁਣ ਸੰਤਾਲੀ ਸੌ ਸੀਸੀ ਤਾਂ ਅੱਸੀ ਨੱਬੇ ਐਚ ਪੀ ਦੇ ਟਰੈਕਟਰਾਂ ਨੂੰ ਦੇਣਾ ਚਾਹੀਦਾ ਹੈਗਾ। ਉਹ ਅੱਸੀ ਨੱਬੇ ਐਚ ਪੀ ਦਾ ਸਿਰਫ ਬਾਹਲੀ ਈਜ਼ੀਲੀ ਵੇ ਨਾਲ ਬਣੂ, ਵੱਡਾ ਏਅਰ ਫਿਲਟਰ ਲਾਇਆ ਹੋਵੇ, ਠੀਕ ਹੈ ਨਾ, ਜਿੱਥੋਂ ਦੀ ਹਵਾ ਖੁੱਲ੍ਹੀ ਜਾਵੇ, ਇੱਕ ਟਰਬੋ ਧਰੀ ਹੋਵੇ ਉਹ 'ਤੇ, ਅਤੇ ਤੇਲ ਆ ਜਿਹੜਾ ਉਹ ਅੱਸੀ ਐਚ ਪੀ ਦੇ ਹਿਸਾਬ ਨਾਲ ਦਿੱਤਾ ਹੋਵੇ, ਪੱਖਾ ਚੇਂਜ ਕੀਤਾ ਹੋਵੇ। ਮਿਸਾਲ ਆ ਕੋਈ jhondeere, ਹਾਲੈਂਡ, mahindra ਉਹਦੇ ਬਰਾਬਰ ਆ ਕੇ ਦਿਖਾਵੇ, ਕਿਉਂਕਿ ਇੰਨਾ ਬੋਰ ਕਰਨਾ ਇੰਪੋਸੀਬਲ ਹੋ ਜਾਂਦਾ ਟਰੈਕਟਰਾਂ ਦੇ ਵਿੱਚ। ਹਾਲੈਂਡ, jhondeere ਦੇ ਵਿੱਚ ਇੰਨਾ ਬੋਰ ਕਦੇ ਹੋ ਹੀ ਨਹੀਂ ਸਕਦਾ। ਸਾਰਿਆਂ ਤੋਂ ਵੱਡੀ ਗੱਲ ਕੀ ਹੈ, ਤਿੰਨ ਸਿਲੰਡਰ ਆ ਗਏ ਇੱਕ ਤਾਂ, ਉੱਤੋਂ ਕੀ ਆ ਗਿਆ ਉਹਨਾਂ ਦੀ ਇੰਜਣ ਦੀ। ਹੁਣ ਤੁਸੀਂ ਐਂ ਲਾ ਲਓ, ਇੱਕ ਆਪਾਂ ਗੋਲ ਪਾਈਪ ਲਾ ਲਓ, ਹੁਣ ਗੋਲ ਪਾਈਪ ਨੂੰ ਅੰਦਰੋਂ ਕਿੰਨਾ ਕੁ ਛਿੱਲ ਲਓਗੇ ਤੁਸੀਂ, ਨਾ? ਇਹ ਵੀ ਗੱਲਾਂ ਦੇਖਣ ਵਾਲੀਆਂ ਹੁੰਦੀਆਂ ਨੇ। ਅਤੇ ਉਹ ਕੁਦਰਤੀ ਤੌਰ 'ਤੇ ਉਹਨਾਂ ਨੇ ਨੈਚੁਰਲੀ ਹੀ ਉਹਨਾਂ ਨੇ ਇੰਜਣ ਸੰਤਾਲੀ ਸੌ ਸੀਸੀ ਦਾ ਬਣਾਤਾ। ਹੋ ਸਕਦਾ ਥੋੜ੍ਹਾ ਬਹੁਤ ਹੋਰ ਪੰਜ ਹਜ਼ਾਰ ਸੀਸੀ 'ਤੇ ਵੀ ਵਗ ਜੇ। ਹੁਣ ਇੰਨਾ ਤੇਲ, ਹੁਣ ਮੁਕਾਬਲਿਆਂ ਦੇ ਵਿੱਚ sonalika ਇਸੇ ਗੱਲੋਂ ਕੋਈ ਤੋੜ ਨਹੀਂ ਮਿਲ ਰਿਹਾ। ਜਿੱਦਾਂ ਉਹ sonalika ਦੇ ਹੋਰ ਬੰਦੇ ਮਗਰ ਪੈ ਗਏ, ਉਹਦੀ ਕਪੈਸਿਟੀ ਹੋਰ ਵਧਾਤੀ, ਕੂਲਿੰਗ ਕਪੈਸਿਟੀ 'ਤੇ ਗੱਲ ਚੱਲਦੀ ਹੈ ਸਾਰੀ, ਇੰਜਣ ਸੀਜ਼ ਨਹੀਂ ਹੁੰਦਾ, ਹੈ ਨਾ। ਟੁੱਟ ਭੱਜ ਚਲੋ ਹੁੰਦੀ ਹੈ ਤਾਂ ਹੁੰਦੀ ਜੇ ਗਰਮ ਹੋ ਜਾਂਦਾ। ਹੁਣ ਉਹ ਤਾਂ ਜੇ ਐਡਾ ਇੰਜਣ ਉਹਦੇ ਕਰਨਾ ਕੀ, ਟਰਬੋ ਤੇ ਪੰਪ, ਬਸ ਗੱਲ ਨਿਬੜੀ। ਹੁਣ ਦੂਜਿਆਂ ਨੂੰ ਕੀ ਕਰਨਾ ਪੈਂਦਾ, ਬੋਰ ਵੱਡਾ ਕਰੋ, ਸਟ੍ਰੋਕ ਵੱਡਾ ਕਰੋ, ਇਹ ਉਹ ਸੌ ਕੁਛ। ਅਤੇ ਇਹੀ ਫਰਕ ਹੁੰਦਾ ਆਪਣੇ ਸੀਸੀ ਦਾ, ਹੈ ਨਾ। ਵੱਡਾ ਸੀਸੀ ਕਿੱਥੇ ਕੰਮ ਆਉਂਦੀ, ਛੋਟੀ ਸੀਸੀ ਕਿੱਥੇ ਕੰਮ ਆਉਂਦੀ ਹੈ। jhondeere ਹਾਲੈਂਡ ਘੱਟ ਸੀਸੀ ਦੇ ਹੋ ਕੇ ਵੱਧ ਕਾਮਯਾਬ ਕਿਉਂ ਆ, ਵੱਡੇ ਕਿਉਂ ਨਹੀਂ? ਕਿਉਂਕਿ ਇੱਕ ਤਾਂ ਉਹਨਾਂ ਦੇ ਜ਼ੋਰ ਨਹੀਂ ਦੇ ਰਹੇ, ਇੱਕ ਉਹਨਾਂ ਦੇ ਇੰਜਨ ਦੀ ਕੁਆਲਿਟੀ ਦਾ ਹੋ ਸਕਦਾ ਹੈਗਾ। ਆਪਾਂ ਮਾੜਾ ਨਹੀਂ ਕਹਿੰਦੇ ਕਿਸੇ ਦੀ ਇੰਜਨ ਕੁਆਲਿਟੀ ਨੂੰ, ਕਿਉਂਕਿ ਅੱਜ ਕੱਲ੍ਹ ਲੋਕ ਵਰਤ ਨਹੀਂ ਰਹੇ। ਹੁਣ ਬਾਈ ਦਮਦਮਾ ਸਾਹਿਬ ਵਾਲਾ, ਉਹਨਾਂ ਦੀ ਇੱਕ ਅੱਧੇ ਦਿਨ 'ਚ ਆਪਾਂ ਵੀਡੀਓ ਪਾਵਾਂਗੇ। ਉਹ ਅਰਜਨ ਚਾਰ ਸਿਲੰਡਰ ਜਿਹਨੂੰ ਲੋਕ ਕਹਿੰਦੇ ਗਰਮਾ ਭੱਠੇ ਵਾਲਾ, ਉਹਦੇ ਨਾਲ ਅੱਗ ਕੱਢੀ ਆਉਂਦਾ। jhondeere ਹਾਲੈਂਡ ਵਾਲਿਆਂ ਨੂੰ ਵਕਤ ਪਾ ਰੱਖਿਆ ਉਹਨੇ। ਅਤੇ ਹੁਣ ਆਪਾਂ ਉਹਦੀ ਵੀ ਵੀਡੀਓ ਕਰਾਂਗੇ। ਅਤੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਲੱਗੀ ਸਾਰਿਆਂ ਨੂੰ। ਧੰਨਵਾਦ ਸਾਰਿਆਂ ਦਾ।